ਓ ਭੇਟਾ ਕਰੋ ਜਵਾਨੀਆਂ ਸਿਰ ਤਲੀ ਟਿਕਾ ਕੇ। ਓ ਭੇਟਾ ਕਰੋ ਜਵਾਨੀਆਂ ਸਿਰ ਤਲੀ ਟਿਕਾ ਕੇ। ਓ ਭੇਟਾ ਕਰੋ ਜਵਾਨੀਆਂ ਸਿਰ ਤਲੀ ਟਿਕਾ ਕੇ। ਓ ਖੁਸ਼ੀਆਂ ਸੰਗਤਪੁਰੀ ਜੀ ਜਾਓ ਝੋਲੀ ਪਾ ਕੇ। ਓ ਖੁਸ਼ੀਆਂ ਸੰਗਤਪੁਰੀ ਜੀ ਜਾਓ ਝੋਲੀ ਪਾ ਕੇ। ਓ ਖੁਸ਼ੀਆਂ ਸੰਗਤਪੁਰੀ ਜੀ ਜਾਓ ਝੋਲੀ ਪਾ ਕੇ। ਆਖਦਾ ਖੁਸ਼ੀਆਂ ਸੰਗਤਪੁਰੀ ਜੀ ਜਾਓ ਝੋਲੀ ਪਾ ਕੇ।
ਸਮਾਂ 30 ਮਿੰਟਾਂ ਦਾ ਬਿਲਕੁਲ ਮੇਰੇ ਕੋਲ ਰਹਿ ਗਿਆ। ਮੈਂ ਦੋ ਵੰਨਗੀਆਂ ਇਤਿਹਾਸ ਵਿੱਚੋਂ ਹੋਰ ਕਹਿ ਕੇ ਆਪ ਜੀ ਪਾਸੋਂ ਖਿਮਾ ਮੰਗ ਲੈਣੀ, ਕਿਉਂਕਿ ਸਮਾਂ ਬੜੀ ਤੇਜ਼ੀ ਨਾਲ ਅੱਗੇ ਵੱਲ ਵਧ ਰਿਹਾ ਹੈ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਵੰਗਾਰ ਪਾਈ ਤੇ ਰੋਜ਼ ਜਵਾਨ ਭਰਤੀ ਹੋ ਰਹੇ ਨੇ। ਤੇ ਸਤਿਗੁਰੂ ਚੱਲਦੀ ਹੋਈ ਸਟੇਜ ਵਿੱਚ ਮੈਂ ਸਮਾਂ ਨਹੀਂ ਦੇ ਸਕਦਾ ਜੀ, ਚੱਲਦੀ ਸਟੇਜ ਵਿੱਚ ਮੈਂ ਸਮਾਂ ਨਹੀਂ ਦੇ ਸਕਦਾ।
ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਮਾਲਕ, ਉਹਨਾਂ ਦਾ ਪਵਿੱਤਰ ਇਤਿਹਾਸ, ਉਹਦੇ ਵਿੱਚ ਮੈਂ ਕੋਈ ਕੱਟ ਵੱਢ ਨਹੀਂ ਕਰਨੀ ਚਾਹੁੰਦਾ। ਸੋ ਬੇਨਤੀ ਹੈ, ਜਿਹੜੀ ਵਿਚਾਰ ਕਰਨੀ ਹੈ ਮੇਰੇ ਨਾਲ ਬਾਅਦ ਵਿੱਚ ਤੁਸੀਂ ਕਰ ਸਕਦੇ ਹੋ। ਤੁਹਾਡੇ ਹਰ ਸਵਾਲ ਦਾ ਜਵਾਬ ਮੈਂ ਦੇ ਕੇ ਜਾਵਾਂਗਾ। ਸੋ ਬੇਨਤੀ ਪ੍ਰਵਾਨ ਕਰਿਓ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਵੰਗਾਰ ਪਾ ਰਹੇ ਨੇ। ਯੋਧੇ ਰੋਜ਼ ਭਰਤੀ ਹੋ ਰਹੇ ਨੇ ਤੇ ਅੱਜ ਤਕਰੀਰ ਕੀਤੀ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ। ਕਹਿੰਦੇ ਸਰਕਾਰ ਦੇ ਨਾਲ ਟੱਕਰ ਹੋਣ ਵਾਲੀ ਹੈ, ਨੌਜਵਾਨੋ ਭਰਤੀ ਹੋਣਾ ਸ਼ੁਰੂ ਕਰੋ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ। ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ ਕਬਹੂੰ ਨਾ ਛਾਡੈ ਖੇਤ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਵੰਗਾਰ ਪਾਈ ਹੈ। ਇੱਕ ਨੌਜਵਾਨ ਜੋਸ਼ ਨਾਲ ਭਰਿਆ ਹੋਇਆ ਉੱਠਿਆ ਤੇ ਪਾਇਆ ਗਲ ਵਿੱਚ ਪੱਲਾ ਤੇ ਕਦਮ ਕਦਮ ਚੱਲਦਿਆਂ ਹੋਇਆਂ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਆ ਗਿਆ। ਇਹ ਨੌਜਵਾਨ, ਰੋਜ਼ ਨੌਜਵਾਨ ਭਰਤੀ ਹੁੰਦੇ ਨੇ, ਨੌਜਵਾਨ ਹੈ ਕੌਣ? ਜਦੋਂ ਅੰਮ੍ਰਿਤ ਵੇਲੇ ਸ੍ਰੀ ਹਰਿਮੰਦਰ ਸਾਹਿਬ ਪ੍ਰਕਾਸ਼ ਹੁੰਦਾ ਨਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ, ਤੇ ਭੱਟ ਸਾਹਿਬਾਨਾਂ ਦੇ ਸਵਈਏ ਪੜ੍ਹੇ ਜਾਂਦੇ ਨੇ। 11 ਭੱਟਾਂ ਦੀ ਬਾਣੀ ਗੁਰਦੇਵ ਪਾਤਸ਼ਾਹ ਮਹਾਰਾਜ ਨੇ ਪਾਵਨ ਬਾਣੀ ਵਿੱਚ ਦਰਜ ਕੀਤੀ ਹੋਈ ਹੈ। ਸਤਿਕਾਰਯੋਗ ਭੱਟ ਭਿੱਖਾ ਜੀ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਇਹਨਾਂ ਦਾ ਪਿਛੋਕੜ ਸੁਲਤਾਨਪੁਰ ਲੋਧੀ ਦੇ ਨਾਲ ਆ। ਗੌੜ ਬ੍ਰਾਹਮਣ ਧਰਮ ਵਿੱਚੋਂ ਨੇ ਤੇ ਭੱਟ ਭਿੱਖਾ ਜੀ ਕਹਿੰਦੇ ਨੇ ਵੀ ਮੈਂ ਸਾਰਾ ਇੱਕ ਬਰਸ ਹਿੰਦੁਸਤਾਨ ਦਾ ਚੱਕਰ ਲਾਇਆ, ਇੱਕ ਸਾਲ। ਇਹ ਪਾਵਨ ਬਾਣੀ ਵਿੱਚ ਦਰਜ ਆ ਉਹਨਾਂ ਦਾ ਸਵਈਆ। ਇੱਕ ਸਾਲ ਮੈਂ ਹਿੰਦੁਸਤਾਨ ਵਿੱਚ ਚੱਕਰ ਲਾਇਆ, ਲੇਕਿਨ ਮੈਨੂੰ ਸੱਚਾ ਇੱਕ ਵੀ ਨਹੀਂ ਮਿਲਿਆ। ਤੇ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਪਹੁੰਚੇ, ਮਨ ਨੂੰ ਸ਼ਾਂਤੀ ਆ ਗਈ, ਮਨ ਨੂੰ ਟਿਕਾਅ ਆ ਗਿਆ। ਕਹਿੰਦੇ, ਸੱਚੇ ਪਾਤਸ਼ਾਹ, ਆਪਣੇ ਚਰਨਾਂ ਵਿੱਚ ਜਗ੍ਹਾ ਬਖਸ਼ੋ। ਜੁੜੀ ਹੋਈ ਆਤਮਾ ਸੀ, ਰੰਗੀ ਹੋਈ ਆਤਮਾ ਸੀ, ਤੇ ਨਾਲ ਇਹਨਾਂ ਦੇ ਭਰਾ ਸਨ, ਇਹਨਾਂ ਦੇ ਪੁੱਤਰ ਸਨ, ਇਹਨਾਂ ਦੇ ਭਤੀਜੇ ਸਨ। ਤੇ ਭੱਟ ਭਿੱਖਾ ਜੀ, ਇਹਨਾਂ ਦੇ ਪੁੱਤਰ ਨੇ ਭੱਟ ਕੀਰਤ ਜੀ, ਉਹਨਾਂ ਦੀ ਬਾਣੀ ਦਰਜ ਹੈ। ਜੇ ਸਿੱਖ ਇਤਿਹਾਸ ਨੂੰ ਪੜ੍ਹਦੇ ਤੇ ਇੱਕੋ ਇੱਕ ਉਦਾਹਰਣ ਮਿਲਦੀ ਹੈ ਵੀ ਦੋ ਸਕੇ ਭਰਾ ਹੋਣ ਤੇ ਦੋਵੇਂ ਸ਼ਹੀਦ ਹੋਣ। ਤੁਸੀਂ ਆਖੋਗੇ ਵੀ ਇਹ ਤੇ ਉਦਾਹਰਣਾਂ ਬਹੁਤ ਮਿਲ ਜਾਣਗੀਆਂ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਆਪਣੇ ਭਰਾਵਾਂ ਸਮੇਤ ਸ਼ਹੀਦ ਹੋਏ ਨੇ। 12 ਭਰਾ ਸਨ, ਜਿਨ੍ਹਾਂ ਵਿੱਚੋਂ 11 ਸ਼ਹੀਦ ਨੇ ਸਿੱਖੀ ਵਾਸਤੇ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ 10 ਸਪੁੱਤਰ ਨੇ, ਜਿਨ੍ਹਾਂ ਵਿੱਚੋਂ ਸੱਤ ਸਿੱਖੀ ਵਾਸਤੇ ਸ਼ਹੀਦ ਨੇ। ਤੁਸੀਂ ਆਖੋਗੇ ਉਦਾਹਰਣਾਂ ਮਿਲ ਜਾਣਗੀਆਂ, ਦੋ ਸਕੇ ਭਰਾ ਤੇ ਦੋਵੇਂ ਸ਼ਹੀਦ। ਪਰ ਜਿਹੜੀ ਮੈਂ ਅਗਲੀ ਗੱਲ ਕਹਿਣ ਲੱਗਾ, ਉਹਨਾਂ ਦੀ ਬਾਣੀ ਵੀ ਦਰਜ ਹੋਵੇ। ਹੋਣ ਵੀ ਸਕੇ ਭਰਾ ਤੇ ਦੋਵਾਂ ਦੀ ਬਾਣੀ ਵੀ ਦਰਜ ਹੋਵੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਿੱਚ, ਤੇ ਦੋਵੇਂ ਸ਼ਹੀਦ ਹੋਣ, ਤੇ ਇੱਕੋ ਇੱਕ ਉਦਾਹਰਣ ਇਤਿਹਾਸ ਵਿੱਚ ਜਿਹਨਾਂ ਦਾ ਮੈਂ ਜ਼ਿਕਰ ਕਰਨ ਲੱਗਾ।
ਆਪਾਂ ਅੰਮ੍ਰਿਤ ਵੇਲੇ ਸਵਈਏ ਸਰਵਣ ਕਰਦੇ ਹਾਂ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖਾਈ, ਮਾਇਆ ਮੋਹ ਭਰਮ ਕਾ ਭੂਲੈ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਦੇਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਇਹ ਸਤਿਕਾਰਯੋਗ ਭੱਟ ਕੀਰਤ ਸਾਹਿਬ ਛਾਲ ਮਾਰ ਕੇ ਉੱਠੇ ਨੇ, ਪਾਇਆ ਗਲ ਵਿੱਚ ਪੱਲਾ, ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਆਏ, ਝੁਕਾ ਕੇ ਸੀਸ ਜਿਵੇਂ ਆਪਣੇ ਆਪ ਨੂੰ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਪਣ ਕਰ ਰਹੇ ਨੇ। ਉਸ ਵੇਲੇ ਦਾ ਸੀਨ ਢਾਡੀ ਜਥਾ ਆਪ ਜੀ ਦੀ ਸੇਵਾ ਵਿੱਚ ਹੈ।
ਭੱਟ ਕੀਰਤ ਜੀ ਜੋੜ ਕੇ ਹੱਥ ਕਹਿੰਦੇ।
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 ਕਰੋ ਬੇਨਤੀ, ਕਰੋ
ਬੇਨਤੀ ਮੇਰੀ ਕੁਰਬਾਨ ਦਾਤਾ।
ਦਿਲ ਚਾਹੁੰਦਾ ਮੈਂ ਫੌਜ ਵਿੱਚ ਹੋ ਭਰਤੀ, ਹੋ ਭਰਤੀ, ਹੋ ਭਰਤੀ। ਦਿਲ ਚਾਹੁੰਦਾ ਮੈਂ ਫੌਜ ਵਿੱਚ ਹੋ ਭਰਤੀ।
ਦਿਲ ਚਾਹੁੰਦਾ ਮੈਂ ਫੌਜ ਵਿੱਚ ਹੋ ਭਰਤੀ।
ਦਿਲ ਚਾਹੁੰਦਾ ਮੈਂ ਫੌਜ ਵਿੱਚ ਹੋ ਭਰਤੀ।
ਦਿਲ ਚਾਹੁੰਦਾ ਮੈਂ ਫੌਜ ਵਿੱਚ ਹੋ ਭਰਤੀ।
ਕਰਾਂ ਤੁਸਾਂ ਤੋਂ,
ਕਰਾਂ ਤੁਸਾਂ ਤੋਂ ਜਿੰਦ ਕੁਰਬਾਨ ਦਾਤਾ।
ਪੰਜਵੇਂ ਪਾਤਸ਼ਾਹ ਸਾਨੂੰ ਲਾ ਚਰਨੀਂ।
ਪੰਜਵੇਂ ਪਾਤਸ਼ਾਹ ਸਾਨੂੰ ਲਾ ਚਰਨੀਂ, ਹਾਂ, ਪੰਜਵੇਂ ਪਾਤਸ਼ਾਹ ਸਾਨੂੰ ਲਾ ਚਰਨੀਂ।
ਪੰਜਵੇਂ ਪਾਤਸ਼ਾਹ ਸਾਨੂੰ ਲਾ ਚਰਨੀਂ।
ਪੰਜਵੇਂ ਪਾਤਸ਼ਾਹ ਸਾਨੂੰ ਲਾ ਚਰਨੀਂ।
ਕੀਤਾ ਸਾਡੇ ਤੇ, ਕੀਤਾ
ਸਾਡੇ ਤੇ ਬੜਾ ਅਹਿਸਾਨ ਦਾਤਾ।
ਜਿਉਣਾ ਅਣਖ ਨਾਲ ਮਰਦਾਂ ਦੀ ਮੌਤ ਮਰਨਾ।
ਜਿਉਣਾ ਅਣਖ ਨਾਲ ਮਰਦਾਂ ਦੀ ਮੌਤ ਮਰਨਾ, ਮੌਤ ਮਰਨਾ, ਮੌਤ ਮਰਨਾ। ਜਿਉਣਾ ਅਣਖ ਨਾਲ ਮਰਦਾਂ ਦੀ ਮੌਤ ਮਰਨਾ।
ਜਿਉਣਾ ਅਣਖ ਨਾਲ ਮਰਦਾਂ ਦੀ ਮੌਤ ਮਰਨਾ।
ਜਿਉਣਾ ਅਣਖ ਨਾਲ ਮਰਦਾਂ ਦੀ ਮੌਤ ਮਰਨਾ।
ਪੈਰ ਹੋਣ ਜੋ, ਪੈਰ
ਹੋਣ ਜੋ ਜਾਨ ਲੋਕਾਂ ਦਾਤਾ।
ਸੰਗਤਪੁਰੀ ਨੂੰ ਘੇਰਾ ਅਜਮਾ ਵੇਖੋ।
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 ਵਾਰ ਦੇਵਾਂਗਾ,
ਵਾਰ ਦੇਵਾਂਗਾ ਤੁਸਾਂ ਤੋਂ ਜਾਨ ਦਾਤਾ। ਵਾਰ ਦੇਵਾਂਗਾ ਤੁਸਾਂ ਤੋਂ ਜਾਨ ਦਾਤਾ।
ਵਾਰ ਦੇਵਾਂਗਾ ਤੁਸਾਂ ਤੋਂ
ਜਾਨ ਦਾਤਾ।
ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਭੱਟ ਕੀਰਤ ਸਾਹਿਬ ਜੀ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਸਿਰ ਝੁਕਾ ਕੇ ਖੜ੍ਹੇ।
ਕਹਿੰਦਾ, ਗੁਰਦੇਵ ਪਾਤਸ਼ਾਹ, ਮੈਂ ਵੀ ਤੁਹਾਡੀ ਫੌਜ ਵਿੱਚ ਭਰਤੀ ਹੋ ਕੇ ਸੇਵਾ ਕਰਨੀ ਚਾਹੁੰਦਾ। ਤੇ ਗੁਰਦੇਵ ਨੇ ਆਖਿਆ, ਭੱਟ ਕੀਰਤ ਜੀਓ, ਤੁਸੀਂ ਬਾਣੀ ਬਹੁਤ ਸੋਹਣੀ ਉਚਾਰਦੇ ਹੋ, ਤੁਸੀਂ ਬਾਣੀ ਸ਼ਰਵਣ ਕਰਵਾਉਂਦੇ ਹੋ, ਤੁਹਾਡੇ ਜ਼ਿੰਮੇ ਇਹੋ ਹੀ ਡਿਊਟੀ ਲੱਗੀ ਹੋਈ ਹੈ, ਤੁਸੀਂ ਇਸੇ ਡਿਊਟੀ ਨੂੰ ਨਿਭਾਓ। ਨਹੀਂ ਸੱਚੇ ਪਾਤਸ਼ਾਹ, ਕਿਰਪਾ ਕਰੋ, ਭਾਵੇਂ ਮੈਂ ਪੁੱਤ ਤੇ ਬ੍ਰਾਹਮਣ ਦਾ ਹਾਂ, ਲੇਕਿਨ ਮੈਦਾਨ ਵਿੱਚ ਖੱਤਰੀਆਂ ਵਾਂਗ ਲੜ ਕੇ ਜਾਨ ਕੁਰਬਾਨ ਕਰ ਦਿਆਂਗਾ। ਕਿਰਪਾ ਕਰੋ, ਮੈਂ ਵੀ ਤੁਹਾਡੀ ਫੌਜ ਵਿੱਚ ਭਰਤੀ ਹੋਣਾ ਚਾਹੁੰਦਾ। ਤੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਆਪਣੀ ਫੌਜ ਵਿੱਚ ਭਰਤੀ ਕਰ ਲਿਆ ਭੱਟ ਕੀਰਤ ਜੀ ਨੂੰ। ਭੱਟ ਮਥੁਰਾ ਜੀ ਉੱਠ ਕੇ ਆ ਗਏ। ਧਰੰਦ ਗਗਨ ਨਵ ਖੰਡ ਮਹਿ ਜੋਤ ਸਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਜਦੋਂ ਭਰਾ ਭਰਤੀ ਹੋਏ ਨਾ ਫੌਜ ਵਿੱਚ, ਜੋਸ਼ ਆ ਗਿਆ ਭੱਟ ਕੀਰਤ ਜੀ ਨੂੰ, ਛਾਲ ਮਾਰ ਕੇ ਅੱਗੇ ਆਏ, ਕਹਿੰਦੇ, ਸੱਚੇ ਪਾਤਸ਼ਾਹ, ਹੁਣ ਮੇਰੇ ਭਰਾ ਨੂੰ ਭਰਤੀ ਕੀਤਾ ਤੇ ਮੈਨੂੰ ਵੀ ਜ਼ਰੂਰ ਭਰਤੀ ਕਰੋ। ਮੈਂ ਵੀ ਫੌਜ ਵਿੱਚ ਸ਼ਾਮਲ ਹੋਣਾ ਚਾਹੁੰਦਾ, ਮੈਂ ਵੀ ਮੈਦਾਨੇ ਜੰਗ ਵਿੱਚ ਖੰਡਾ ਵਾਹੁਣਾ ਚਾਹੁੰਦਾ। ਆਪ ਜੀ ਕਿਰਪਾ ਕਰੋ, ਮੈਨੂੰ ਵੀ ਆਪਣੀ ਫੌਜ ਵਿੱਚ ਭਰਤੀ ਕਰੋ। ਭੱਟ ਕੀਰਤ ਜੀ ਤੇ ਭੱਟ ਮਥੁਰਾ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਫੌਜ ਵਿੱਚ ਭਰਤੀ ਹੋ ਗਏ, ਜਿਨ੍ਹਾਂ ਦੇ ਸਵਈਏ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਿੱਚ ਦਰਜ ਨੇ। ਸਮਾਂ ਪ੍ਰਵਾਨ ਚੜ੍ਹਿਆ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਆਪਣੀ ਸੁਪੁੱਤਰੀ ਬੀਬੀ ਵੀਰੋ ਦਾ ਆਨੰਦ ਕਾਰਜ ਆਰੰਭਿਆ ਹੋਇਆ। ਕਿਉਂਕਿ ਸਮਾਂ ਆਗਿਆ ਨਹੀਂ ਦਿੰਦਾ, ਮੈਂ ਸਾਰੀ ਇਤਿਹਾਸ ਦੀ ਦਾਸਤਾਨ ਆਪ ਜੀ ਨਾਲ ਸਾਂਝੀ ਕਰਾਂ, ਕਿਉਂਕਿ ਸਮਾਂ 10-12 ਮਿੰਟ ਦਾ ਮੇਰੇ ਕੋਲ ਬਾਕੀ। ਮੈਂ ਸਮੇਂ ਵਿੱਚ ਰਹਿ ਕੇ ਢਾਡੀ ਰਾਗ ਦਾ ਸਿਰਮੌਰ ਇੱਕ ਵਾਰ ਕਹਿ ਕੇ ਆਪ ਜੀ ਪਾਸੋਂ ਖਿਮਾ ਦੇ ਜਾਚਕ ਹੋ ਜਾਣਾ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਆਪਣੀ ਸੁਪੁੱਤਰੀ ਦਾ ਆਨੰਦ ਕਾਰਜ ਆਰੰਭਿਆ ਹੋਇਆ। 26 ਜੇਠ ਵਿਆਹ ਦਾ ਦਿਨ ਨਿਯਤ ਕੀਤਾ ਹੋਇਆ ਤੇ 13 ਜੇਠ ਵਾਲੇ ਦਿਨ ਮੁਖਲਸ ਖਾਨ ਜਰਨੈਲ ਨੇ ਹਮਲਾ ਕਰ ਦਿੱਤਾ। ਤਕਰੀਬਨ 20,000 ਫੌਜ ਇਤਿਹਾਸਕਾਰ ਕਹਿੰਦੇ ਚੜ੍ਹ ਕੇ ਆਈ। ਤਿੰਨ ਜਰਨੈਲ ਚੜ੍ਹ ਕੇ, ਮੁਖਲਸ ਖਾਨ, ਜ਼ਾਲਮ ਖਾਨ, ਸ਼ਮਸ਼ ਖਾਨ, ਇਹ ਤਿੰਨ ਜਰਨੈਲ ਚੜ੍ਹ ਕੇ ਆਏ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਬਾਦਸ਼ਾਹ ਦਾ ਉੱਡਿਆ ਹੋਇਆ ਬਾਜ ਪਕੜ ਕੇ ਤੇ ਪਿੰਜਰੇ ਵਿੱਚ ਪਾ ਲਿਆ। ਬਾਦਸ਼ਾਹ ਸ਼ਾਹਜਹਾਨ ਨੂੰ ਪਤਾ ਲੱਗਾ, ਉਹਨੇ ਵੰਗਾਰ ਪਾਈ। ਮੁਖਲਸ ਖਾਨ ਫੌਜ ਚੜ੍ਹਾ ਕੇ ਲਿਆਇਆ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਹਮਲਾਵਰ ਹੋਣ ਵਾਸਤੇ। ਤੇ ਮੈਂ ਬੇਨਤੀ ਕਰਾਂਗਾ, ਸਿੱਖੀ ਨੂੰ ਸਮਾਪਤ ਕਰਨ ਲਈ ਕੋਈ ਇੱਕ ਹਮਲਾ ਨਹੀਂ ਹੋਇਆ। ਬਹੁਤ ਵਾਰੀ ਸਿੱਖੀ ਨੂੰ ਸਮਾਪਤ ਕਰਨ ਵਾਸਤੇ ਬੜੇ ਹਮਲੇ ਹੋਏ ਨੇ ਤੇ ਬੜੀ ਵਾਰ ਘੇਰੇ ਪਏ ਨੇ। ਇੱਕ ਮੈਂ ਜਿਹਦਾ ਜ਼ਿਕਰ ਕਰ ਰਿਹਾ, ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਮੁਖਲਸ ਖਾਨ ਨੇ ਇਹ ਪਹਿਲਾ ਯੁੱਧ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਲੜਿਆ ਤੇ ਫਤਿਹ ਕੀਤਾ, ਜਿਹਦਾ ਮੈਂ ਜ਼ਿਕਰ ਆਪ ਜੀ ਨਾਲ ਕਰ ਰਿਹਾ। ਸ਼੍ਰੀ ਹਰਗੋਬਿੰਦਪੁਰ ਹਮਲਾ ਹੋਇਆ, ਫੂਲ ਮਹਿਰਾਜ ਹਮਲਾ ਹੋਇਆ, ਕਰਤਾਰਪੁਰ ਹਮਲਾ ਹੋਇਆ, ਸ਼੍ਰੀ ਅਨੰਦਪੁਰ ਸਾਹਿਬ ਤੇ ਵੈਰੀ ਦਲ ਹਮਲਾਵਰ ਹੋਏ ਤੇ ਬੜੇ ਬੜੇ ਵੱਡੇ ਘੇਰੇ ਪੈਂਦੇ ਰਹੇ ਸਿੱਖੀ ਨੂੰ ਸਮਾਪਤ ਕਰਨ ਵਾਸਤੇ। ਸ਼੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ, ਚਮਕੌਰ ਸਾਹਿਬ ਦੀ ਗੜ੍ਹੀ ਨੂੰ ਘੇਰਾ ਪਿਆ, ਗੁਰਦਾਸ ਨੰਗਲ ਦੀ ਗੜ੍ਹੀ ਨੂੰ ਘੇਰਾ ਪਿਆ, ਕਾਹਨੂੰਵਾਨ ਦੇ ਛੰਭ ਨੂੰ ਘੇਰਾ ਪਿਆ, ਕੁੱਪਰਹੀੜੇ ਦੇ ਮੈਦਾਨ ਵਿੱਚ ਘੇਰਾ ਪਿਆ ਤੇ ਸਾਡੇ ਵੇਖਦਿਆਂ ਸੰਨ 1984 ਵਿੱਚ ਸੱਚਖੰਡ ਦਰਬਾਰ ਸ਼੍ਰੀ ਹਰਿਮੰਦਰ ਸਾਹਿਬ ਨੂੰ ਘੇਰਾ ਪਿਆ। ਇੱਕੋ ਇੱਕ ਸਰਕਾਰਾਂ ਦਾ ਮਨਸੂਬਾ ਵੀ ਸਿੱਖੀ ਨੂੰ ਸਮਾਪਤ ਕਿਵੇਂ ਕਰਨਾ ਹੈ। ਪਰ